Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਹੋ ਗਈਆਂ ਸ਼ਾਮਾਂ, ਵਲੌਗ ਕੀਤਾ ਹੁਣ ਸਟਾਰਟ, ਕਿਉਂਕਿ ਸਵੇਰ ਦਾ ਵਲੌਗ ਸ਼ੁਰੂ ਨਹੀਂ ਕੀਤਾ। ਮੈਂ ਚੱਲ ਵਲੌਗ ਚਾਲੂ ਕਰੀ, ਚਾਨਣੇ ਬਾਹਰ ਹਨੇਰਾ ਹੋ ਜਾਂਦਾ ਹੈ। ਐਨ ਕਰਦਾ ਲੱਕੜ ਹੀ ਲੱਕੜ ਮੈਂ ਸੁੱਟਦੀ ਐ, ਲੱਕੜਾਂ ਨੂੰ ਕਰ ਦਈਏ। ਬਾਕੀ ਇੰਦਰ ਡਿਆ ਹਲੇ ਪਰਨਾ ਪੁਰਨਾ ਬੰਨਣਾ ਆਪਦਾ, ਸੈਟ ਸੁੱਟ ਕਰਨ ਡਿਆ। ਫਿਰ ਤੁਰਦੇ ਫਿਰਦੇ ਘੜੀ ਅਵੇ ਇੱਧਰ ਡੈਡੀ ਫੇਰ ਘੜੀ ਤੁਰਦੇ ਫਿਰਦੇ ਆ। ਇੱਧਰ ਹੀ ਫੋਨ ਹੁਣ ਕਰ, ਫੋਨ ਆਪਦਾ ਲੈ ਕੇ ਤਾਂ ਐ ਕਰੀ ਜਾਂਦਾ ਕੈਮਰੇ 'ਚ। ਤੇ ਕੋਈ ਨਹੀਂ, ਮਿਲਦੇ ਆ ਬਾਅਦ ਨਾਲ। ਚਲੋ ਹੁਸਨ ਆ ਜਾਊਗਾ, ਉਸ ਨਾਲ ਡਿਸਕਸ ਕਰਦੇ ਆ। ਹੋ ਸਕਦਾ ਤੇ ਗੋਲਡਨ ਟੈਂਪਲ ਦਾ ਤੇ ਜਲਿਆਂ ਵਾਲੇ ਬਾਗ ਦਾ ਵਲੌਗ ਬਣਾ ਕੇ ਲਿਆਵਾਂਗੇ, ਤੁਹਾਨੂੰ ਵਿਖਾਵਾਂਗੇ ਸਾਰਾ ਕੁਝ। ਤੇ ਦੇਖਦੇ ਹਾਂ ਕਿ ਕਦੋਂ ਬਣਦਾ ਪਲਾਨ ਆਉਂਦਾ ਤੇ ਪੁੱਛਦੇ ਹਾਂ, ਜੇ ਉਹਨੂੰ ਛੁੱਟੀ ਛੁੱਟੀ ਮਿਲੂਗੀ ਤੇ ਭਲਕੇ ਜਾਵਾਂਗੇ, ਨਹੀਂ ਤੇ ਫਿਰ ਵੇਹਨੇ ਕੀ ਬਣਦਾ। ਗਾਇਸ, ਹੁਣ ਜਾਣਦੇ ਅਸੀਂ ਦੁੱਧ ਲੈਣ, ਮੈਂ ਤੇ ਇੰਦਰ ਤੇ ਹਾਂ ਹੁਸਨ ਨੂੰ ਲੈਨੇ ਆ ਘਰੋਂ।
ਮੈਂ ਵੀ।
ਘਰੋਂ ਆਵਾਜ਼ ਮਾਰਦੇ ਆ, ਘਰੇ ਡਿਆ ਹੋਣਾ, ਹੁਣੇ ਗਿਆ ਉਧਰ ਸਾਡੇ ਕੋਲੋਂ ਗਿਆ ਵਾ। ਕਹਿੰਦਾ ਫੋਨ ਫਾਨ ਚਾਰਜਰ ਲਾਉਣਾ ਵਾ, ਤੇ ਲਾ ਹੀ ਲਿਆ ਹੋਣਾ ਨੇ। ਆਵਾਜ਼ ਮਾਰਦੇ ਭਲਾ। ਆ ਚੱਲਿਆ ਹੁਸਨ ਦਾ ਘਰ। ਹੁਣ ਹੁਸਨ ਦੇ ਘਰੋਂ ਮਾਰੋ ਆਵਾਜ਼। ਘਰੇ ਚੱਲ ਜੀ ਪਰ ਮਾਰ ਲਈਏ। ਹੁਸਨ,
ਚੱਲ ਆ ਚੱਲੀਏ।
ਹੁਸਨ ਕਿੱਧਰ ਗਿਆ? ਚੈੱਕ ਕਰੋ,
ਮੈਂ ਇੱਕ ਵਾਰੀ ਅਨਬਾਕਸਿੰਗ ਕਰ ਦੂੰਗਾ।
ਇਹਨੂੰ ਮੈਂ ਘਰੋਂ ਚੁੱਕ ਲਿਆ ਸੀ।
ਗਾਇਸ, ਸਾਡਾ ਡਾਇਮੰਡ ਪਲੇ ਬਟਨ ਆਉਣ ਵਾਲਾ ਵਾ ਹੋਰ 6 ਮਹੀਨਿਆਂ ਤੱਕ।
ਡਾਇਮੰਡ ਪਲੇ ਬਟਨ ਹੈ। ਹਾਂ, ਡਾਇਮੰਡ ਪਲੇ ਬਟਨ ਸਾਡਾ ਆਉਣ ਵਾਲਾ 6 ਮਹੀਨੇ ਤੱਕ। ਆਇਆ ਲਓ।
ਹੁਣ ਤਾਂ ਗੂਗਲ ਨੇ ਵੀ ਦੱਸਤਾ ਆ। ਹੁਣ ਤਾਂ ਗੂਗਲ
ਕੱਲ ਫਿਰ ਕੱਲ ਦਾ ਪਲਾਨ ਕਿੱਦਾਂ? ਠੀਕ ਹੈ, ਚੱਲਣਾ ਵਾ?
ਜਾਵਾਂਗੇ।
हाँ तो गाइस, कल हम जा रहे हैं सीधा ही,
ਚੱਲ ਠੀਕ ਹੈ।
ਦੱਸਣਾ ਨਹੀਂ।
ਫਲਾਈਟ है कल की हमारी।
समझ लो।
हाँ
और आपको ऐसे व्लॉग दिखेंगे कि जो डाले नहीं होंगे किसी ने यूट्यूब पे।
ਬਸ ਹੁਣ ਵਲੌਗ
हाँ, हम ही डालेंगे सीधे।
ਹਮ ਹੀ ਡਾਲेंगे।
हाँ,
यूट्यूब का एल्गोरिथम एक बार जैसे ना तो मतलब एकदम ऐसे हो जाएगा उसे, ਇੱਕ ਵਾਰੀ
ਪੰਜਾਬੀ ਚ।
ਐਕਟਿਵ ਹੀ ਐਕਟਿਵ ਐਕਟਿਵ।
ਇਹਨੂੰ ਹੋ ਜਾਊਗਾ ਵੀ ਨਹੀਂ, ਇੱਕ ਵਾਰੀ ਉਹਨੂੰ ਹੋ ਜਾਊਗਾ ਐਲਗੋਰਿਥਮ ਨੂੰ ਵੀ ਉਹ ਤੇਰਾ ਇੰਨੇ ਇੱਕਦਮ ਵਿਊ ਡਿੱਗਣ ਡਿਆ ਪਏ ਆ, ਜਿੱਦਾਂ ਮੂਸੇ ਵਾਲੇ ਤੇ ਕਮੈਂਟ ਡਿੱਗਦੇ, ਸਾਡੇ ਵਿਊ ਡਿੱਗਣੇ।
ਹਾਂ, ਇੱਦਾਂ ਰਹਿਣੀ ਆ। ਭਲਕੇ ਫੇਰ ਤਿਆਰੀ ਆ।
ਤਿਆਰੀ ਮੈਂ ਨਾ ਪੂਰੀ ਫੁੱਲ।
ਕੱਲ ਹੁਣ ਜਾਵਾਂਗੇ, ਤਿਆਰੀ ਸਾਡੀ। ਕੱਲ ਫਲਾਈਟ ਆ ਸਾਡੀ, ਸਾਡੇ ਘਰ ਦੇ ਲਾਗੋਂ ਤੁਰਨੀ ਫਲਾਈਟ, ਸਿੱਧੀ ਉਤਰਨੀ ਜਾ ਕੇ ਸ਼ਹਿਰ ਤੇ ਹਾਂ
ਸ਼ਹਿਰ ਨਹੀਂ, ਇਹ ਵੈਸਟਰਨ ਸ਼ਹਿਰ ਜਾਣੀ ਸਿੱਧੀ ਫਲਾਈਟ,
ਵੈਸਟਰਨ ਸ਼ਹਿਰ ਜਾਣੀ। ਚਲੋ ਤੇ ਭਲਕੇ ਤੁਹਾਨੂੰ ਵਿਖਾਵਾਂਗੇ ਵਲੌਗ। ਹੁਣ ਇਹ ਆ ਵੀ ਚਲੋ ਇੰਟਰਸਟਿੰਗ ਇੰਟਰਸਟਿੰਗ ਵਲੌਗ ਆਉਂਦਾ ਯਾਰ।
ਵੈਸਟਰਨ ਸ਼ਹਿਰ।
ਇੰਦਰ Samra ਵਲੌਗਸ ਤੇ ਆਉਂਦੇ ਹੀ ਰਹਿੰਦੇ ਨੇ ਚੈਲੰਜ ਵਾਲੇ। ਤੈਨੂੰ ਦੱਸਿਆ ਤਾਂ ਹੈਗਾ ਮੈਂ ਵੀ ਇੰਦਰ Samra ਵਲੌਗਸ ਤੇ ਜਾਓ, ਜਾ ਕੇ ਚੈਲੰਜ ਵਾਲੀਆਂ ਦੀਆਂ ਵੀਡੀਓ ਵੇਖੋ। ਕਿਉਂ ਬਈ? ਹਾਂ, ਤੇ ਹੁਸਨਪ੍ਰੀਤ ਨੂੰ ਫੋਲੋ ਕਰੋ, ਹੁਸਨਪ੍ਰੀਤ ਨੂੰ ਸਾਂ।
ਉਹ ਬਹੁਤ ਰੋਟੀ। ਤਾਂ ਗਾਇਸ, ਹੁਣ ਸਵੇਰ ਦਾ ਵੇਖਨੇ ਕੀ ਫਲਾਈਟ ਦਾ ਮਤਲਬ ਕੀ ਐਕਸਪੀਰੀਅੰਸ ਰਹਿੰਦਾ ਵਾ। ਫਸਟ ਇੰਟਰਨੈਸ਼ਨਲ ਫਲਾਈਟ ਸਾਡੇ ਤਿੰਨਾਂ ਦੀ, ਤੇ ਹੁਣ ਸਵੇਰੇ ਪਤਾ ਲੱਗੂਗਾ।
ਸਵੇਰੇ ਵੇਖਾਂਗੇ ਭਲਾ ਕੀ ਬਣਦਾ ਵਾ ਉਹ ਫਲੈਟ ਵਿੱਚ ਜਾ ਕੇ।
ਤੇ ਤੁਸੀਂ ਹੁਣ ਚੈੱਕ ਕਰਿਓ ਕਿੰਨੀ ਫੀਲਿੰਗ ਹੋਊਗੀ।
ਉਹ ਵੀ ਸਿੱਧਾ ਬਿਜ਼ਨਸ ਕਲਾਸ, ਉਹ ਵੀ ਸਿੱਧਾ ਬਿਜ਼ਨਸ ਕਲਾਸ ਦੀ।
ਪਿੰਡ ਵਾਲਿਆਂ ਨੇ ਪਿੰਡ ਵਾਲੇ ਆ ਵਲੌਗ ਕਹਿਣਾ ਕਿਹੜੀ ਫਲਾਈਟ, ਉਹ ਹਿੱਲ ਜੇ ਗਿਆ ਨਾ ਇੱਕ ਵਾਰੀ ਉਹਨਾਂ ਪਿੰਡ ਵਾਲੇ ਜਿਹੜੇ ਲੱਗਦੇ ਆ।
ਸਿੱਧੀ ਗਾਇਸ ਇੰਟਰਨੈਸ਼ਨਲ ਫਲਾਈਟ, ਉਹ ਵੀ ਸਿੱਧੀ ਬਿਜ਼ਨਸ ਕਲਾਸ ਚ।
ਸਿੱਧੀ ਬਿਜ਼ਨਸ ਕਲਾਸ ਫਸਟ ਫਲਾਈਟ ਹਮਾਰੀ। ਤੇ ਕੋਈ ਬਾਤ ਨਹੀਂ, ਕੱਲ ਕੋ ਜਾਏਂਗੇ।
ਤੁਹਾਨੂੰ ਹੁਣ ਮਿਲਾਂਗੇ ਸਿੱਧਾ YouTube fan festival 'ਚ ਹੀ।
ਹਾਂ, ਕੋਈ ਨਹੀਂ, ਕੱਲ ਜਾਵਾਂਗੇ। ਬਾਕੀ ਮਜ਼ਾਕ ਮਜ਼ੂਕ ਇੱਥੇ ਹੀ ਆ। ਕੱਲ ਜਾਣਾ ਕਿਤੇ, ਅਸੀਂ ਵਧੀਆ ਵਧੀਆ ਵਲੌਗ ਕੱਢਿਆ ਕਰਾਂਗੇ ਆਪਾਂ। ਤੇ ਬਾਕੀ ਇੱਧਰ ਲੈ ਲਾ।
ਉਹ ਵੀ ਦਿਨ ਆਊ ਜਦੋਂ ਮੈਂ ਇਹ ਗੱਲ ਕਹੂੰਗਾ ਗਾਇਸ, ਇੱਥੇ ਤੁਸੀਂ ਤੇ ਇੱਥੇ ਮੈਂ। ਇਹ ਮੇਰੇ ਕਲਿੱਪ ਤੁਸੀਂ ਉਦੋਂ ਕੱਢ ਕੇ ਪਾਇਓ ਜਦੋਂ ਤੁਹਾਡੀ ਮਤਲਬ ਸਪੋਰਟ ਦੇ ਨਾਲ ਅਸੀਂ ਅੱਗੇ ਵਧ ਗਏ। ਫਿਰ ਮੈਂ ਇਹ ਗੱਲ ਫਿਰ ਕਹੂੰਗਾ ਵੀ ਅਸੀਂ ਸੱਚੀ ਚੱਲੇ ਆ ਬਿਜ਼ਨਸ ਕਲਾਸ 'ਚ, ਉਹ ਵੀ ਇੰਟਰਨੈਸ਼ਨਲ ਟ੍ਰਿਪ ਲਾਉਣ। ਉਹ ਵੀ ਦਿਨ ਦੂਰ ਨਹੀਂ ਆ।
ਹਾਂ, ਇਕੱਠੇ ਚੱਲਿਆ ਕਰਾਂ, ਇਕੱਠੇ ਹੀ, ਠੀਕ ਆ।
ਜਿਹੜਾ ਨਾ ਬੰਦਾ ਜਿਹੜਾ ਬੰਦਾ ਮਿਹਨਤ ਕਰਦਾ ਰਹੂਗਾ ਨਾ, ਉਹਦੇ ਲਈ ਉਹ ਦਿਨ ਦੂਰ ਨਹੀਂ ਆ।
ਸਹੀ ਗੱਲ। ਬਾਕੀ ਮਿਹਨਤ ਕਰਨੇ ਹੌਲੀ ਹੌਲੀ, ਬਾਕੀ ਤੁਹਾਡੀ ਸਪੋਰਟ ਆਉਣੀ ਚਾਹੀਦੀ ਆ, ਕਿਉਂਕਿ ਤੁਸੀਂ ਆਪਣੇ ਭਰਾਵਾਂ ਦੀ ਸਪੋਰਟ ਕਰੋਗੇ ਤੇ ਫੇਰ ਹੀ ਅੱਗੇ ਵਧਾਂਗੇ ਅਸੀਂ। ਚਲੋ ਵੀ ਠੀਕ ਆ, ਮਿਲਦਾ ਹੁਣ ਘਰ ਜਾ ਕੇ, ਬਾਕੀ ਵਲੌਗ ਕੰਟੀਨਿਊ ਕਰਦੇ ਆ। ਤੇ ਗਾਇਸ ਹੁਣ ਸੇਕਣ ਡਏ ਅਸੀਂ ਅੱਗ ਇੱਥੇ, ਕੋਲੇ ਫੁੱਲ ਹੋਏ ਹੁਸਨ, ਕੋਲੇ ਫੁੱਲ ਗਏ ਇੰਦਰ। ਅਸੀਂ ਪਲਾਨ ਬਣਾਉਣਾ ਕੱਲ ਕਿਤੇ ਜਾਣ ਦਾ, ਸਾਡੇ ਘਰਦਿਆਂ ਰੌਲਾ ਪਾਈ ਗਿਆ ਬਸ ਵੀ ਜਾਣਾ ਨਹੀਂ, ਜਿੰਨਾ ਚਿਰ ਅਸੀਂ ਗਏ ਨਾ ਓਨਾ ਚਿਰ ਰੌਲਾ ਪਾਉਣਾ ਨਹੀਂ ਹਟਣਾ ਨਾ।
ਤੇ ਗਾਇਸ ਹੁਣ ਇੰਟਰਨੈਸ਼ਨਲ ਫਲਾਈਟ ਕੈਂਸਲ ਹੋ ਗਈ ਸਾਡੀ।
ਕੈਂਸਲ ਹੋ ਗਈ ਸਾਡੀ।